ਕਿਵੇਂ ਕਰਦੀ ਹੁੰਦੀ?
ਬੋਲੀ ਸੁਣਾ ਗਾਣਾ ਕੋਈ।
ਮੈਂ ਬਈ
ਹੋਰ ਤੂੰ ਹੀ, ਹੋਰ ਕੌਣ ਸੁਣਾਊ? ਗਵਾਂਢੀ ਸੁਣਾਊ।
ਮੈਨੂੰ ਤਾਂ ਆਉਂਦਾ ਹੀ ਨਹੀਂ।
ਇੱਕ ਮਾੜਾ ਟੋਟਾ ਹੀ ਸੁਣਾ ਦੇ।
ਚੁਗਲਖੋਰਾਂ ਕਿਹੜਾ ਸੁਣਾਦਾ?
ਚਲੋ ਗਾਣਾ ਸੁਣਾ ਦੇ। ਮੈਨੂੰ ਤਾਂ ਲੱਗਦਾ ਖਾਣਾ ਫੇਲ ਹੈ ਆਪਣਾ।
ਮੈਨੂੰ ਤਾਂ ਆਪ ਲੱਗਦਾ, ਮੈਨੂੰ ਤਾਂ ਆਉਂਦਾ ਨਹੀਂ ਬਈ ਚੁਗਲਖੋਰਾਂ ਦਾ।
ਮੈਂ ਸੁਣਾ ਦਿੰਦਾ ਮਾੜਾ ਜਿਹਾ।
ਤੂੰ ਸੁਣਾ ਦੇ ਬਈ।
ਟੋਟਾ ਜਿਹਾ ਸੁਣਾ।
ਆਹੋ, ਮੈਂ ਨੱਚ ਲੂੰਗੀ ਚੁਗਲਖੋਰਾਂ ਦੇ ਗਾਣੇ ਤੇ।
ਹਾਂ, ਲੈ ਸੁਣੋ ਬਾਈ ਗੀਤ।
ਆਹੋ। ਹਾਂ।
ਉਹ ਜਿਹੜੇ ਚੁਗਲੀ ਗਦਾਰ ਹੋਣ ਮਿੱਤਰੋ, ਚੁਗਲੀ ਗਦਾਰ ਹੋਣ ਮਿੱਤਰੋ, ਉਹ ਬਿੰਦ ਚ ਲੜਾ ਸਕਦੇ। ਹੱਥ ਗੈਰਾਂ ਦੇ ਫੜਾਏ ਜ਼ਿੰਮੇਵਾਰੀਆਂ ਕਦੇ ਨਹੀਂ ਨਿਭਾ ਸਕਦੇ, ਕਦੇ ਨਹੀਂ ਨਿਭਾ ਸਕਦੇ, ਉਹ ਕਦੇ ਨਹੀਂ ਨਿਭਾ ਸਕਦੇ, ਕਦੇ ਨਹੀਂ ਨਿਭਾ ਸਕਦੇ।
ਕਦੇ ਨਹੀਂ ਨਿਭਾ ਸਕਦੇ।
ਉਹ ਗੱਲਾਂ ਬਾਤਾਂ ਨਾਲ ਲੋਟ ਕਿੱਥੋਂ ਆਉਂਦੇ ਆ, ਡਾਂਗਾਂ ਦੇ ਨੇ ਯਾਰ ਮਿੱਤਰੋ।
ਰੋ
ਜਿਹੜਾ ਸੱਜਣਾ ਦੇ ਪਿੱਛੇ ਨਹੀਂ ਉਹ ਮਰਦਾ, ਉਹ ਕਾਹਦਾ ਯਾਰ ਮਿੱਤਰੋ। ਗੱਲਾਂ ਬਾਤਾਂ ਨਾਲ ਲੋਟ ਕਿੱਥੋਂ ਆਉਂਦੇ ਆ, ਡਾਂਗਾਂ ਦੇ ਨੇ ਯਾਰ ਮਿੱਤਰੋ। ਜਿਹੜਾ ਸੱਜਣਾ ਦੇ ਪਿੱਛੇ ਨਹੀਂ ਉਹ ਮਰਦਾ, ਉਹ ਕਾਹਦਾ ਪਿਆਰ ਮਿੱਤਰੋ। ਐਵੇਂ ਝੂਠੀਆਂ ਤਸੱਲੀਆਂ ਕੀ ਦੇਣੀਆਂ, ਝੂਠੀਆਂ ਤਸੱਲੀਆਂ ਕੀ ਦੇਣੀਆਂ, ਜੋ ਬੋਲ ਨਹੀਂ ਪੁਗਾ ਸਕਦੇ। ਹੱਥ ਗੈਰਾਂ ਦੇ ਫੜਾਏ ਜ਼ਿੰਮੇਵਾਰੀਆਂ ਕਦੇ ਨਹੀਂ ਨਿਭਾ ਸਕਦੇ, ਹੱਥ ਗੈਰਾਂ ਦੇ ਫੜਾਏ ਜ਼ਿੰਮੇਵਾਰੀਆਂ ਉਹ ਕਦੇ ਨਹੀਂ ਨਿਭਾ ਸਕਦੇ, ਕਦੇ ਨਹੀਂ ਨਿਭਾ ਸਕਦੇ।
ਨਿਭਾ ਸਕਦੇ, ਨਿਭਾ ਸਕਦੇ।
ਧੀ ਸੱਜਰੀ ਵਿਆਹੀ ਬੂਹੇ ਬੈਠ ਜੇ, ਇਹਦੂੰ ਵੱਡਾ ਕੋਈ ਦੁੱਖ ਨਹੀਂ। ਬੜਾ ਔਖਾ ਏ ਮਨਾਉਣਾ ਅੜੀ ਖੋਰ ਨੂੰ, ਇਹਦੇ ਵਿੱਚ ਕੋਈ ਲੁੱਕ ਨਹੀਂ। ਧੀ ਸੱਜਰੀ ਵਿਆਹੀ ਬੂਹੇ ਬੈਠ ਜੇ, ਇਹਦੂੰ ਵੱਡਾ ਕੋਈ ਦੁੱਖ ਨਹੀਂ।
ਕੋਈ ਦੁੱਖ ਨਹੀਂ।
ਬੜਾ ਔਖਾ ਏ ਮਨਾਉਣਾ ਅੜੀ ਖੋਰ ਨੂੰ, ਇਹਦੇ ਵਿੱਚ ਕੋਈ ਲੁੱਕ ਨਹੀਂ। ਜਿਹੜੀ ਪੁੱਗਦੀ ਨਾ ਹੋਵੇ ਬੰਗੀ ਤੀਰਥਾ, ਜਿਹੜੀ ਪੁੱਗਦੀ ਨਾ ਹੋਵੇ ਬੰਗੀ ਤੀਰਥਾ, ਨਾ ਹੀ ਉਹਦੀ ਹਾਂ ਦੱਸੀਏ। ਹੱਥ ਗੈਰਾਂ ਦੇ ਫੜਾਏ ਜ਼ਿੰਮੇਵਾਰੀਆਂ ਕਦੇ ਨਹੀਂ ਨਿਭਾ ਸਕਦੇ, ਹੱਥ ਗੈਰਾਂ ਦੇ ਫੜਾਏ ਜ਼ਿੰਮੇਵਾਰੀਆਂ ਉਹ ਕਦੇ ਨਹੀਂ ਨਿਭਾ ਸਕਦੇ, ਕਦੇ ਨਹੀਂ ਨਿਭਾ ਸਕਦੇ।
ਨਿਭਾ ਸਕਦੇ, ਨਿਭਾ ਸਕਦੇ।
ਕਿਵੇਂ ਲੱਗਿਆ ਬਈ?
ਭਾਈ ਬਾਹਲਾ ਸੋਹਣਾ ਗਾਇਆ ਬਈ ਤੂੰ ਤਾਂ।
ਜਿਵੇਂ ਜ਼ਿੰਮੇਵਾਰੀ ਮੰਨ ਲਾ ਤੁਹਾਡਾ ਘਰ ਵਾਲਾ ਆਪਣਾ, ਕਿਸੇ ਨੂੰ ਜ਼ਿੰਮੇਵਾਰੀ ਦੇਣ ਦਾ, ਵਿਆਹ ਸ਼ਾਦੀ ਨੂੰ ਇਨਸਾਨ, ਪਰ ਨਹੀਂ ਨਿਭਾ ਸਕਦੇ।
ਹਾਂ। ਨਾ, ਨਹੀਂ ਨਿਭਾ ਸਕਦੇ।
ਜਿਹੜੀ ਆਪਾਂ ਨੇ ਨਿਭਾਉਣੀ ਹੈ, ਤੁਸੀਂ ਨਿਭਾਉਣੀ ਹੈ, ਬਾਈ ਨੇ ਨਿਭਾਉਣੀ ਹੈ, ਉਹ ਉਹ ਕੋਈ ਮੈਂ ਵੀ ਨਹੀਂ ਨਿਭਾ ਸਕਦਾ, ਬਗਾਨਾ ਨਹੀਂ ਨਿਭਾਉਂਦਾ।
ਹਾਂ ਹਾਂ, ਬਗਾਨਾ ਨਹੀਂ ਨਿਭਾ ਸਕਦਾ।
ਹਾਂ, ਤਾਂ ਹੀ ਤਾਂ ਬਾਈ ਨੇ ਸੱਚ ਲਿਖਿਆ ਨਾ।
ਸੱਚ ਲਿਖਿਆ ਬਈ।
ਹਾਂ, ਕਿੰਨੇ ਗੈਰਾਂ ਦੇ ਹੱਥ ਜ਼ਿੰਮੇਵਾਰੀ ਫੜਾ ਦਿਓ, ਪਰ ਉਹਨਾਂ ਨੇ ਉਜਾੜਨਾ ਹੀ ਹੁੰਦਾ ਹੈ।
ਨਹੀਂ ਪਾਉਂਦੇ, ਪੂਰੀ ਪਾਉਂਦੇ। ਹਾਂ, ਬਸ ਬਾਜ਼ਾਰ ਨਹੀਂ ਹੁੰਦਾ।
ਹੈਂ, ਇਸ ਗਾਂ ਇਸ ਟਾਈਪ ਤੇ ਬਾਈ ਨੇ ਗੀਤ ਲਿਖਿਆ ਹੋਇਆ, ਆਪਦਾ ਸਮਾਰੂਗਾ।
ਹਾਂ, ਸਮਾਰੂਗਾ ਤਾਂ ਆਪਦੇ ਸਮਾਰੂਗਾ। ਹਾਂ, ਸਹੀ ਗੱਲ ਆ ਬਈ।
ਇਸ ਸਹੀ ਕੀਤਾ ਨਾ ਪ੍ਰੋਪਰ। ਲੈ ਬਾਈ, ਇੱਕ ਥੋੜਾ ਹੋਰ ਸੁਣਾ ਦਿੰਦੇ ਤੇ ਇਹ ਤੋਂ ਬਾਅਦ ਬਾਈ ਸਾਡਾ ਜਾਣ ਦਾ ਵੀ ਟਾਈਮ ਹੋ ਜਾਣਾ, ਕਿਉਂਕਿ ਦੂਰ ਵੀ ਬਹੁਤ ਜਾਣਾ ਹੈ। ਲੈ ਸੁਣੋ ਬਾਈ। ਲਾਲ ਦਰਜੀਆ ਇੱਕ ਕਮੀਜ਼ ਸੀ ਦੇ। ਬਈ ਤੇਰੇ ਲਾਲ ਕੱਪੜੇ ਪਾਏ, ਤੇਰੇ ਤੇ ਨਹੀਂ ਲਾਇਆ ਨਾ ਸੱਚੀ, ਉਹ ਮਾੜਾ ਜਿਹਾ ਲੱਗ ਜੂ, ਕੁਛ ਨਹੀਂ ਹੁੰਦਾ।
ਹਮ। ਕੋਈ ਨੀ ਫਿਰ, ਕੋਈ ਤਾਂ ਲਾ ਦੇ, ਆ ਕੀ ਹੁੰਦਾ ਬਈ, ਕੁਛ ਖੁਸ਼ੀ ਚੜਦੀ ਹੋਗੀ।
ਹਾਂ ਠੀਕ ਹੈ।
ਆਹੋ।
ਲਾਲ ਦਰਜੀਆ ਇੱਕ ਕਮੀਜ਼ ਸੀ ਦੇ, ਤੇ ਜਿਹੜੀ ਕਿਸੇ ਦੇ ਗਲ ਨਾ ਪਾਈ ਹੋਵੇ।
ਪਾਈ ਹੋਵੇ।
ਹੋ ਗਜ ਹਿਜਰ ਦੇ ਨਾਲ ਤੂੰ ਲਈ ਮੇਚਾ, ਤੇ ਕੈਂਚੀ ਵਸਲ ਦੀ ਨਾਲ ਕਟਾਈ ਹੋਵੇ। ਸੂਈ ਸਾਲ ਵਾਲੀ, ਧਾਗਾ ਇਸ਼ਕ ਵਾਲਾ, ਤੇ ਮਸ਼ੀਨ ਮਰਪਤ ਵਿੱਚ ਸਿਲਾਈ ਹੋਵੇ। ਹੋ ਮੁਹੰਮਦ ਬੁੱਟਿਆ ਕਮੀਜ਼ ਤਾਂ ਸੱਜਦੀ, ਜੇ ਉਹ ਸਾਡੀ ਬੋਲੀ ਦੇ ਪਾਈ ਹੋਵੇ।
ਪਾਈ ਹੋਵੇ। ਹਾਏ ਹਾਏ
ਦੱਸੇ ਦੱਸੋ ਬਾਈ ਕਮੈਂਟ ਕਰਕੇ ਕਿਵੇਂ ਗੀਤ ਲੱਗਿਆ।
ਹਾਏ ਹਾਏ ਹਾਏ, ਵਾਹ, ਸੋਹਣਾ ਗਾਣਾ।
ਧੰਨਵਾਦ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਦਾ। ਸਿਰੇ ਹੀ ਲਾਦਾ ਬਾਈ, ਠੀਕ ਹੈ ਬਾਈ।
ਮੇਰੀ ਕਮੀਜ਼।